ਬਠਿੰਡਾ ਪੁਲਿਸ ਵੱਲੋਂ ਨਸ਼ੇ ਵਿਰੁੱਧ ਵਿੱਢੀ ਮੁਹਿੰਮ ਤਹਿਤ ਬਠਿੰਡਾ ਦੀਆਂ ਝੀਲਾਂ ਦੇ ਨੇੜਿਓਂ 1 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਡੀਐਸਪੀ ਡੀ ਅਮਰਜੀਤ ਸਿੰਘ ਨੇ ਦਿੱਤੀ ਜਾਣਕਾਰੀ। ਸ਼ੁੱਕਰਵਾਰ ਨੂੰ 2 ਵਜੇ ਦੇ ਲਗਭਗ ਡੀਐਸਪੀ ਡੀ ਅਮਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ 2 ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੀਆਂ ਝੀਲਾਂ ਦੇ ਨੇੜਿਓਂ ਇੱਕ ਵਿਅਕਤੀ ਨੂੰ 1 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਤੇ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਅਤੇ ਹੁਣ ਇਸ ਦਾ ਰਿਮਾਂਡ ਹਾਸਲ ਕਰਕੇ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਉਹਨਾਂ ਵੱਲੋਂ ਖੰਗਾਲੇ ਜਾਣਗੇ।
ਹਾਂਜੀ ਸਰ।
ਜੀ ਸਰ।
ਇਹ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸੀਆਈਏ 2 ਬਠਿੰਡਾ ਵੱਲੋਂ ਇੱਕ ਵਿਅਕਤੀ ਸੁਨੀਲ ਕੁਮਾਰ ਪੁੱਤਰ ਰਾਜ ਕੁਮਾਰ ਵਾਸੀ ਹਨੂਮਾਨਗੜ੍ਹ ਨੂੰ ਝੀਲਾਂ ਦੇ ਨੇੜਿਓਂ ਗ੍ਰਿਫਤਾਰ ਕਰਕੇ ਉਹ ਤੋਂ 1 ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਉਹਨੂੰ ਅੱਜ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਵਾਂਗੇ। ਹੋਰ ਉਹਦੀ ਪੁੱਛਗਿੱਛ ਕਰਦੇ ਆ ਵੀ ਪਹਿਲਾਂ ਉਹ ਕਦੋਂ ਤੋਂ ਕੰਮ ਕਰਦਾ ਹੈ, ਕਿੱਥੋਂ ਅਫੀਮ ਲੈ ਕੇ ਆਉਂਦਾ ਹੈ, ਕਿੱਥੇ ਅੱਗੇ ਦੇਣੀ ਸੀ ਉਹਨੇ। ਇਹ ਬੈਕਵਰਡ ਫਾਰਵਰਡ ਲਿੰਕ ਦਾ ਇਹ ਕਰ ਰਹੇ ਹਾਂ।
ਸਰ, ਇਹ ਬੇਸਿਕ ਰਹਿਣ ਵਾਲਾ ਕਿੱਥੋਂ ਦਾ ਜੀ ਇਹ?
ਇਹ ਹਨੂਮਾਨਗੜ੍ਹ ਹੀ ਦੱਸਿਆ ਜੀ ਫਿਲਹਾਲ ਤਾਂ ਉਹਨੇ। ਹਨੂਮਾਨਗੜ੍ਹ ਰਾਜਸਥਾਨ ਦਾ ਰਹਿਣ ਵਾਲਾ ਹੈ।
ਤੇ ਕਿੰਨੇ ਟਾਈਮ ਤੋਂ ਕਰ ਰਿਹਾ ਸੀ ਸਰ ਇਹ ਕੰਮ?
ਉਹ ਸਰ ਪੁੱਛਗਿੱਛ ਕਰਦੇ ਆ, ਰਿਮਾਂਡ ਲੈਂਦੇ ਆ ਉਹਦਾ, ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਾਂਗੇ।